ਪੀਰ ਬੁੱਧੂ ਸ਼ਾਹ। ਸੁਪ੍ਰਸਿੱਧ ਸੂਫ਼ੀ ਫ਼ਕੀਰਾਂ ਵਾਂਗ ਸ਼ਰਾ-ਸ਼ਰੀਅਤ ਤੇ ਮਜ਼੍ਹਬੀ ਵੰਡੀਆਂ ਤੋਂ ਉੱਪਰ ਉੱਠ ਚੁੱਕੀ ਮਹਾਨ ਸ਼ਖ਼ਸੀਅਤ ਪੀਰ ਬੁੱਧੂ ਸ਼ਾਹ ਦਾ ਜਨਮ 13 ਜੂਨ 1447 ਈਸਵੀ ਨੂੰ ਸੰਢੋਰਾ ਪਿੰਡ ਵਿੱਚ ਸੱਯਦ ਗ਼ੁਲਾਮ ਸ਼ਾਹ ਦੇ ਘਰ ਹੋਇਆ। ਸੱਯਦ ਪਰਿਵਾਰ ਨੂੰ ਮੁਗ਼ਲ ਰਾਜ ਦੇ ਦਰਬਾਰ 'ਚ ਸਤਿਕਾਰਯੋਗ ਸਥਾਨ ਹਾਸਲ ਸੀ ਤੇ ਇਹਨਾਂ ਨੂੰ ਜੀਵਨ ਨਿਰਬਾਹ ਲਈ ਇੱਕ ਵੱਡੀ ਜਗੀਰ ਵੀ ਮਿਲੀ ਹੋਈ ਸੀ। ਪੀਰ ਬੁੱਧੂ ਸ਼ਾਹ ਦਾ ਪਹਿਲਾ ਨਾਂ ਬਦਰ-ਉਦ-ਦੀਨ ਸੀ। ਬਾਲਪਨ ਤੋਂ ਇਹਨਾਂ ਦਾ ਝੁਕਾਅ ਦੁਨੀਆਂਦਾਰੀ ਵੱਲ ਨਾ ਹੋ ਕੇ ਅੱਲ੍ਹਾ ਦੀ ਬੰਦਗੀ ਵੱਲ ਸੀ। ਅੱਲ੍ਹਾ ਨਾਲ ਮਿਲਾਪ ਦੀ ਤੀਬਰ ਇੱਛਾ ਵੱਸ ਇਹ ਗੰਭੀਰ ਸੁਭਾਅ ਤੇ ਬਹੁਤ ਘੱਟ ਬੋਲਣ ਦੇ ਆਦੀ ਸਨ। ਸਮਾਜ ਤੋਂ ਨਿਵੇਕਲੀ ਹੀ ਰਹਿਣੀ-ਬਹਿਣੀ ਕਾਰਨ ਲੋਕਾਂ ਨੇ ਇਹਨਾਂ ਨੂੰ ਬੁੱਧੂ ਕਹਿਣਾ ਸ਼ੁਰੂ ਕਰ ਦਿੱਤਾ। ਜਦ ਉਮਰ ਵਿੱਚ ਵੱਡੇ ਹੋਏ ਤਾਂ ਸ਼ਾਹੀ ਘਰਾਣੇ ਨਾਲ ਸੰਬੰਧਿਤ ਹੋਣ ਕਰਕੇ ਇਹਨਾਂ ਨੂੰ ਬੁੱਧੂ ਸ਼ਾਹ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਸੀ। ਉਮਰ ਦਾ ਪੰਧ ਤੈਅ ਕਰਦਿਆਂ ਬੁੱਧੂ ਸ਼ਾਹ ਜੀ ਅਧਿਆਤਮਕਤਾ ਦੀ ਮੰਜ਼ਿਲ ਵੀ ਤੈਅ ਕਰਦੇ ਗਏ। ਇੱਕ ਸਮਾਂ ਅਜਿਹਾ ਆਇਆ, ਜਦ ਇਹਨਾਂ ਦੀ ਸਿੱਖੀ ਸੇਵਕੀ ਤੇ ਸਤਿਕਾਰ ਵਿੱਚ ਇਸ ਕਦਰ ਵਾਧਾ ਹੋਇਆ ਕਿ ਇਹਨਾਂ ਨੂੰ ਪੀਰ ਦੀ ਉਪਾਧੀ ਪ੍ਰਾਪਤੀ ਹੋਈ। ਪੀਰ ਬੁੱਧੂ ਸ਼ਾਹ ਆਪਣੇ ਸਮੇਂ ਦੇ ਪ੍ਰਸਿੱਧ ਸੂਫ਼ੀ ਫ਼ਕੀਰ ਸੱਯਦ ਭੀਖਣ ਖਾਂ ਦੇ ਸੇਵਕ ਸਨ। ਸੱਯਦ ਭੀਖਣ ਸ਼ਾਹ ਨੇ ਦਸ਼ਮੇਸ਼ ਪਿਤਾ ਗੋਬਿੰਦ ਰਾਏ ਦੇ ਪਟਨੇ ਪਹੁੰਚ ਦਰਸ਼ਨ ਕਰ ਮਨ ਦੇ ਸ਼ੰਕੇ ਨਿਵਰਤ ਕੀਤੇ ਸਨ। ਭੀਖਣ ਸ਼ਾਹ ਨੇ ਹੀ ਪੀਰ ਬੁੱਧੂ ਸ਼ਾਹ ਦਾ ਮਿਲਾਪ ਗੋਬਿੰਦ ਰਾਏ ਨਾਲ ਲਖਨੌਰ ਵਿੱਚ ਕਰਵਾਇਆ ਸੀ। ਪੀਰ ਜੀ ਬਾਲ ਗੁਰੂ ਦੇ ਦਰਸ਼ਨ ਕਰ ਬਹੁਤ ਪ੍ਰਭਾਵਿਤ ਹੋਏ। ਪੀਰ ਬੁੱਧੂ ਸ਼ਾਹ ਜੀ ਹਰ ਸਮੇਂ ਧਾਰਮਿਕ ਗ੍ਰੰਥਾਂ ਦਾ ਅਧਿਐਨ ਤੇ ਰੱਬ ਦੇ ਬੰਦਿਆਂ ਦੀ ਸੰਗਤ ਕਰਨ ਦੀ ਚੇਸ਼ਟਾ ਰੱਖਦੇ ਸਨ। ਪੀਰ ਬੁੱਧੂ ਸ਼ਾਹ ਜੀ ਦਾ ਵਿਆਹ 17 ਸਾਲ ਦੀ ਉਮਰ ਵਿੱਚ 1664 ਈਸਵੀ ਨੂੰ ਸੈਦ ਖਾਂ ਦੀ ਭੈਣ ਨਸੀਰਾਂ ਨਾਲ ਹੋਇਆ। ਸੈਦ ਖਾਂ ਔਰੰਗਜ਼ੇਬ ਬਾਦਸ਼ਾਹ ਦੇ ਦਰਬਾਰ ਵਿੱਚ ਪ੍ਰਮੁੱਖ ਜਰਨੈਲ ਸੀ। ਪੀਰ ਬੁੱਧੂ ਸ਼ਾਹ ਦੇ ਘਰ ਚਾਰ ਪੁੱਤਰ ਪੈਦਾ ਹੋਏ, ਜਿਨ੍ਹਾਂ ਵਿੱਚੋਂ ਸਮਾਂ ਪਾ ਕੇ ਤਿੰਨ ਗੁਰੂ ਘਰ ਲਈ ਕੁਰਬਾਨੀ ਕੀਤੀ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਪਿੱਛੋਂ ਗੁਰੂ ਗੋਬਿੰਦ ਸਿੰਘ ਜੀ ਨੇ ਕੁਝ ਸਮਾਂ ਪਾਉਂਟਾ ਸਾਹਿਬ ਨਿਵਾਸ ਕੀਤਾ। ਇੱਥੇ ਹੀ ਪੀਰ ਬੁੱਧੂ ਸ਼ਾਹ ਨੇ ਗੁਰੂ ਜੀ ਦੇ ਦੂਸਰੀ ਵਾਰ ਦਰਸ਼ਨ ਕਰ ਮਾਨਸਿਕ ਸ਼ੰਕਿਆਂ ਦੀ ਨਿਵਰਤੀ ਪ੍ਰਾਪਤ ਕੀਤੀ। ਪੀਰ ਬੁੱਧੂ ਸ਼ਾਹ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮੇਰੀ ਪਿਆਸ ਬੁਝਾਓ। ਗੁਰੂ ਜੀ ਨੇ ਫਰਮਾਇਆ, ਭਟਕਣ ਦੀ ਲੋੜ ਨਹੀਂ, ਟਿਕ ਜਾਓ। ਪੀਰ ਜੀ ਨੇ ਗੁਰੂ ਜੀ ਤੋਂ ਪੁੱਛਿਆ, ਖ਼ੁਦਾ ਨੂੰ ਮਿਲਣ ਵਿੱਚ ਕੀ ਰੁਕਾਵਟਾਂ ਹਨ? ਤਾਂ ਗੁਰੂ ਜੀ ਨੇ ਕਿਹਾ ਕਿ ਖ਼ੁਦਾ ਦੇ ਦੀਦਾਰ ਵਿੱਚ ਅਗਿਆਨਤਾ ਤੇ ਤੰਗ ਦਿਲੀ ਹੀ ਪ੍ਰਮੁੱਖ ਰੁਕਾਵਟਾਂ ਹਨ। ਪੀਰ ਬੁੱਧੂ ਸ਼ਾਹ ਨੇ ਗੁਰੂ ਜੀ ਨੂੰ ਅਧਿਆਤਮਕ ਆਗੂ ਸਵੀਕਾਰ ਕਰ ਲਿਆ। ਪੀਰ ਜੀ ਗੁਰੂ ਸੰਗਤ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹ ਹਮੇਸ਼ਾ ਲਈ ਗੁਰੂ ਜੀ ਪਾਸ ਹੀ ਰਹਿਣਾ ਚਾਹੁੰਦੇ ਸਨ, ਪਰ ਮੁਰੀਦਾਂ ਦੀ ਇੱਛਾ ਹਿੱਤ ਗੁਰੂ ਜੀ ਤੋਂ ਆਗਿਆ ਪ੍ਰਾਪਤ ਕਰ ਵਾਪਸ ਸੰਢੋਰੇ ਪਰਤ ਆਏ। ਸੰਢੋਰੇ ਪਹੁੰਚਣ ਤੋਂ ਕੁਝ ਸਮਾਂ ਪਿੱਛੋਂ ਅੰਗਰੇਜ਼ ਵੱਲੋਂ ਨੌਕਰੀਓਂ ਕੱਢੇ ਹੋਏ ਪਠਾਣ ਰੋਜ਼ੀ-ਰੋਟੀ ਦੀ ਭਾਲ ਵਿੱਚ ਪੀਰ ਬੁੱਧੂ ਸ਼ਾਹ ਦੀ ਸ਼ਰਨ ਆਏ।
ਪੀਰ ਬੁੱਧੂ ਸ਼ਾਹ ਨੇ ਆਪਣੇ ਵਿਸ਼ਵਾਸ 'ਤੇ ਇਹਨਾਂ ਪਠਾਣਾਂ ਨੂੰ ਗੁਰੂ ਜੀ ਪਾਸ ਨੌਕਰ ਕਰਵਾ ਦਿੱਤਾ। ਭੰਗਾਣੀ ਯੁੱਧ ਸਮੇਂ ਇਹ ਪਠਾਣ ਭਗੌੜੇ ਹੋ ਗਏ। ਜਦ ਪੀਰ ਬੁੱਧੂ ਸ਼ਾਹ ਨੂੰ ਪਠਾਣਾਂ ਦੀ ਇਸ ਘਿਨਾਉਣੀ ਕਾਰਵਾਈ ਦਾ ਪਤਾ ਲੱਗਿਆ ਤਾਂ ਉਹਨਾਂ ਨੂੰ ਭਾਰੀ ਸਦਮਾ ਪਹੁੰਚਾ। ਪੀਰ ਜੀ ਨੇ ਦਗੇਬਾਜ਼ਾਂ ਵੱਲੋਂ ਲਾਏ ਦਾਗ਼ ਨੂੰ ਧੋਣ ਲਈ ਆਪਣੇ ਪਰਿਵਾਰ ਦੇ ਮੈਂਬਰਾਂ ਤੇ ਮੁਰੀਦ ਸਮੇਤ ਗੁਰੂ ਜੀ ਦੀ ਤਰਫੋਂ ਲੜਨ ਦਾ ਫੈਸਲਾ ਕੀਤਾ। ਇਸ ਨਾਜ਼ੁਕ ਸਮੇਂ ਗੁਰੂ ਜੀ ਨੂੰ ਫੌਜੀ ਮਦਦ ਮਿਲਣੀ ਬਹੁਤ ਲਾਹੇਵੰਦ ਸਾਬਤ ਹੋਈ। ਪੀਰ ਜੀ ਦੇ ਪੁੱਤਰਾਂ ਤੇ ਮੁਰੀਦਾਂ ਨੇ ਰਣਭੂਮੀ ਵਿੱਚ ਲਹੂ ਡੋਲ੍ਹਵੀਂ ਲੜਾਈ ਲੜੀ। ਇਸ ਲੜਾਈ ਵਿੱਚ ਪੀਰ ਜੀ ਦੇ ਦੋ ਸਪੁੱਤਰ ਤੇ ਅਨੇਕਾਂ ਪਿਆਰੇ ਮੁਰੀਦ ਸ਼ਹੀਦ ਹੋ ਗਏ। ਯੁੱਧ ਵਿੱਚ ਕੁਰਬਾਨ ਹੋਏ ਆਪਣੇ ਪੁੱਤਰਾਂ ਤੇ ਮੁਰੀਦਾਂ ਦਾ ਪੀਰ ਜੀ ਦੇ ਮਨ 'ਤੇ ਰਤੀ ਭਰ ਵੀ ਦੁੱਖ ਨਹੀਂ ਸੀ, ਸਗੋਂ ਉਹ ਖੁਸ਼ ਸਨ ਕਿ ਉਹ ਪਵਿੱਤਰ ਖੂਨ ਨਾਲ ਬੇਮੁਖੀਆਂ ਵੱਲੋਂ ਲਾਏ ਦਾਗ਼ ਨੂੰ ਧੋਣ ਵਿੱਚ ਸਫਲ ਹੋਏ ਹਨ। ਸੰਖੇਪ ਵਿੱਚ ਕਿਹਾ ਜਾ ਸਕਦਾ ਹੈ ਕਿ ਪੀਰ ਬੁੱਧੂ ਸ਼ਾਹ ਨੇ ਵਿਸ਼ਵਾਸ ਤੇ ਵਫ਼ਾਦਾਰੀ ਦੀ ਅਨੋਖੀ ਮਿਸਾਲ ਕਾਇਮ ਕਰਦਿਆਂ ਸਮੇਂ ਸਿਰ ਆਪਣੇ ਅਧਿਆਤਮਕ ਆਗੂ ਦੀ ਮਦਦ ਕਰ ਲੜਾਈ ਦਾ ਪਾਸਾ ਹੀ ਬਦਲ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਪੀਰ ਬੁੱਧੂ ਸ਼ਾਹ ਦੀ ਵਫ਼ਾਦਾਰੀ ਤੇ ਕੁਰਬਾਨੀ ਦੀ ਭਰੇ ਦਰਬਾਰ ਵਿੱਚ ਖੁੱਲ੍ਹ ਕੇ ਪ੍ਰਸ਼ੰਸਾ ਕੀਤੀ ਅਤੇ ਪੀਰ ਜੀ ਦੇ ਮੁਰੀਦਾਂ ਨੂੰ ਬਖਸ਼ਿਸ਼ ਕਰਕੇ ਨਿਵਾਜਿਆ। ਗੁਰੂ ਜੀ ਗੁਰੂ ਘਰ ਦੇ ਅਤੁੱਟ ਵਿਸ਼ਵਾਸੀ ਤੇ ਨਿਸ਼ਕਾਮ ਸੇਵਕ ਪੀਰ ਬੁੱਧੂ ਸ਼ਾਹ ਨੂੰ ਵੀ ਅਮੁੱਲਕ ਵਸਤਾਂ ਨਾਲ ਮਾਲਾਮਾਲ ਕਰਨਾ ਚਾਹੁੰਦੇ ਸਨ। ਪੀਰ ਜੀ ਨੇ ਕੀਮਤੀ ਭੇਟਾਵਾਂ ਲੈਣ ਤੋਂ ਇਨਕਾਰ ਕਰਦਿਆਂ ਹੋਇਆਂ ਗੁਰੂ ਬਖਸ਼ਿਸ਼ ਵਜੋਂ ਕੇਸਾਂ ਸਮੇਤ ਕੰਘੇ ਦੀ ਮੰਗ ਕੀਤੀ। ਗੁਰੂ ਜੀ ਉਸ ਸਮੇਂ ਕੰਘਾ ਕਰ ਰਹੇ ਸਨ। ਗੁਰੂ ਜੀ ਨੇ ਪੀਰ ਜੀ ਨੂੰ ਕੇਸਾਂ ਸਮੇਤ ਕੰਘਾ ਤੇ ਛੋਟੀ ਦਸਤਾਰ ਗੁਰੂ ਬਖਸ਼ਿਸ਼ ਵਜੋਂ ਦਿੱਤੀ, ਜੋ ਅੱਜ ਵੀ ਸੰਗਤਾਂ ਦੇ ਦਰਸ਼ਨ ਲਈ ਸੁਰੱਖਿਅਤ ਹੈ। ਪੀਰ ਬੁੱਧੂ ਸ਼ਾਹ ਜੀ ਬਖਸ਼ਿਸ਼ ਪ੍ਰਾਪਤ ਕਰ ਸੰਢੋਰੇ ਵਾਪਸ ਆ ਗਏ। ਯੁੱਧ ਖੇਤਰ ਵਿੱਚੋਂ ਹਾਰ ਜਾਣ ਪਿੱਛੋਂ ਪਹਾੜੀ ਰਾਜਿਆਂ ਨੇ ਬਾਦਸ਼ਾਹ ਔਰੰਗਜ਼ੇਬ ਪਾਸ ਆਪਣੀ ਹਾਰ ਦਾ ਪ੍ਰਮੁੱਖ ਕਾਰਨ ਪੀਰ ਬੁੱਧੂ ਸ਼ਾਹ ਦਾ ਗੁਰੂ ਜੀ ਤਰਫੋਂ ਲੜਨਾ ਦੱਸਿਆ। ਪਹਾੜੀ ਰਾਜੇ ਪੀਰ ਜੀ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਦਿਵਾਉਣੀ ਚਾਹੁੰਦੇ ਸਨ, ਪਰ ਸੈਂਦ ਖਾਂ ਦੇ ਰਾਜ ਦਰਬਾਰ ਵਿੱਚ ਪ੍ਰਮੁੱਖ ਅਧਿਕਾਰੀ ਹੋਣ ਕਰਕੇ ਪੀਰ ਜੀ ਬਾਦਸ਼ਾਹੀ ਕਹਿਰ ਤੋਂ ਬਚ ਗਏ। ਪੀਰ ਜੀ ਅੱਲ੍ਹਾ ਦੀ ਇਬਾਦਤ ਵਿੱਚ ਹਰ ਪਲ ਗੁਜ਼ਾਰ ਜੀਵਨ ਬਸਰ ਕਰ ਰਹੇ ਸਨ। ਗੁਰੂ ਜੀ ਕਈ ਵਾਰ ਪੀਰ ਜੀ ਨੂੰ ਮਿਲਣ ਲਈ ਸੰਢੋਰੇ ਗਏ। ਪੀਰ ਬੁੱਧੂ ਸ਼ਾਹ ਨੇ ਕੇਵਲ ਇੱਕ ਵਾਰ ਹੀ ਗੁਰੂ ਜੀ ਦੀ ਪਰਤੀ ਰਿਣ ਪੂਰਤੀ ਨਹੀਂ ਕੀਤੀ, ਸਗੋਂ ਜਿਸ ਸਮੇਂ ਔਰੰਗਜ਼ੇਬ ਵੱਲੋਂ ਸੈਂਦ ਖਾਂ ਨੂੰ ਗੁਰੂ ਜੀ ਦੀ ਵਧਦੀ ਹੋਈ ਸ਼ਕਤੀ ਨੂੰ ਕੁਚਲਣ ਲਈ ਭੇਜਿਆ ਗਿਆ, ਤਦ ਵੀ ਪੀਰ ਜੀ ਨੇ ਸੈਂਦ ਖਾਂ ਨੂੰ ਅਜਿਹਾ ਕਰਨ ਤੋਂ ਵਰਜਿਆ। ਸੈਂਦ ਖਾਂ ਦੀ ਭੈਣ ਨਸੀਰਾਂ ਨੇ ਵੀ ਉਸ ਨੂੰ ਗੁਰੂ ਉੱਪਰ ਚੜ੍ਹਾਈ ਨਾ ਕਰਨ ਲਈ ਕਿਹਾ, ਪਰ ਸੈਂਦ ਖਾਂ ਨਾ ਮੰਨਿਆ। ਜਿਸ ਸਮੇਂ ਸੈਂਦ ਖਾਂ ਲੜਾਈ ਦੇ ਮੈਦਾਨ ਵਿੱਚ ਗੁਰੂ ਜੀ ਦੇ ਸਨਮੁਖ ਹੋਇਆ ਤਾਂ ਉਸ ਨੂੰ ਪੀਰ ਬੁੱਧੂ ਸ਼ਾਹ ਦੇ ਨਸੀਰ ਭੈਣ ਦੀ ਨਸੀਹਤ ਵੀ ਯਾਦ ਆ ਗਈ। ਸੈਂਦ ਖਾਂ ਗੁਰੂ ਜੀ ਦੇ ਤੇਜ ਪ੍ਰਤਾਪ ਤੱਕ ਦਰਸ਼ਨ ਕਰ ਪੁਕਾਰ ਉੱਠਿਆ, "ਖੁਦਾ ਆਇਦ, ਖੁਦਾ ਆਇਦ, ਮੈਂ ਆਇਦ ਖੁਦਾ ਬੰਦਾ, ਹਕੀਕਤ ਦਰ ਮਜਾਜ਼ ਆਇਦ ਕੇ ਮੁਰਦਾ ਰਾ ਕੁਨੰਦ ਜ਼ਿੰਦਾ।" ਸੈਂਦ ਖਾਂ ਗੁਰੂ ਜੀ ਦੇ ਤੇਜ ਪ੍ਰਤਾਪ ਅੱਗੇ ਟਿਕ ਨਾ ਸਕਿਆ ਤੇ ਆਤਮ ਸਮਰਪਣ ਕਰ ਹਮੇਸ਼ਾ ਲਈ ਗੁਰੂ ਜੀ ਦਾ ਹੋ ਨਿੱਬੜਿਆ।
ਜਦੋਂ ਬਾਦਸ਼ਾਹ ਔਰੰਗਜ਼ੇਬ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਸਨੇ ਉਸਮਾਨ ਖਾਂ ਨੂੰ ਗੁਰੂ ਜੀ ਨੂੰ ਕਿਸੇ ਵੀ ਹਾਲਤ ਵਿੱਚ ਪੇਸ਼ ਕਰਨ ਦਾ ਹੁਕਮ ਦਿੱਤਾ। ਉਸਮਾਨ ਖਾਂ ਸੰਢੋਰੇ ਦਾ ਅਹਿਲਕਾਰ ਸੀ। ਇਤਫ਼ਾਕ ਵੱਸ ਉਸ ਸਮੇਂ ਗੁਰੂ ਜੀ ਪੀਰ ਬੁੱਧੂ ਸ਼ਾਹ ਨੂੰ ਮਿਲਣ ਲਈ ਸੰਢੋਰੇ ਆਏ ਹੋਏ ਸਨ। ਜਦ ਪੀਰ ਬੁੱਧੂ ਸ਼ਾਹ ਤੋਂ ਉਸਮਾਨ ਖਾਂ ਨੇ ਗੁਰੂ ਜੀ ਦੀ ਮੰਗ ਕੀਤੀ ਤਾਂ ਪੀਰ ਜੀ ਨੇ ਸਾਫ਼ ਇਨਕਾਰ ਕਰ ਦਿੱਤਾ। ਪੀਰ ਬੁੱਧੂ ਸ਼ਾਹ ਨੇ ਉਸਮਾਨ ਖਾਂ ਨੂੰ ਇਸ ਗੱਲ 'ਤੇ ਸਹਿਮਤ ਕਰ ਲਿਆ ਕਿ ਉਹ ਗੁਰੂ ਜੀ ਦਾ ਖੂਨ ਬਾਦਸ਼ਾਹ ਦੇ ਸਬੂਤ ਲਈ ਖੜ੍ਹ ਸਕਦਾ ਹੈ। ਪੀਰ ਬੁੱਧੂ ਸ਼ਾਹ ਨੇ ਇਸ ਸਮੇਂ ਤੱਕ ਗੁਰੂ ਜੀ ਨੂੰ ਸੁਰੱਖਿਅਤ ਬਾਹਰ ਭੇਜ ਦਿੱਤਾ ਸੀ। ਪੀਰ ਜੀ ਨੇ ਬਾਦਸ਼ਾਹ ਦੀ ਤਸੱਲੀ ਲਈ ਆਪਣੇ ਪੁੱਤਰ ਦੀ ਕੁਰਬਾਨੀ ਕਰ ਖੂਨ ਦੀ ਬੋਤਲ ਤਿਆਰ ਕੀਤੀ। ਜਦ ਉਸਮਾਨ ਖਾਨ ਨੇ ਗੁਰੂ ਜੀ ਦੇ ਖੂਨ ਦੀ ਬੋਤਲ ਸਬੂਤ ਵਜੋਂ ਦਰਬਾਰ ਵਿੱਚ ਪੇਸ਼ ਕੀਤੀ ਤਾਂ ਸ਼ਾਹੀ ਹਕੀਮ ਨੇ ਇਸ ਨੂੰ ਗੁਰੂ ਜੀ ਦਾ ਖੂਨ ਹੋਣ ਤੋਂ ਇਨਕਾਰ ਕਰ ਦਿੱਤਾ। ਉਸਮਾਨ ਖਾਂ ਇਸ 'ਤੇ ਬਹੁਤ ਸ਼ਰਮਸਾਰ ਹੋਇਆ। ਉਸਨੇ ਪੀਰ ਬੁੱਧੂ ਸ਼ਾਹ ਦੇ ਪਰਿਵਾਰ ਦਾ ਮਲੀਆਮੇਟ ਕਰਨ ਲਈ ਸੰਢੋਰੇ 'ਤੇ ਚੜ੍ਹਾਈ ਕਰ ਦਿੱਤੀ। ਪੀਰ ਬੁੱਧੂ ਸ਼ਾਹ ਨੇ ਸਮੇਂ ਦੀ ਨਬਜ਼ ਨੂੰ ਪਹਿਚਾਣਦਿਆਂ ਹੋਇਆਂ ਆਪਣੀ ਸਪੁੱਤਰੀ ਤੇ ਪੋਤਰਿਆਂ ਨੂੰ ਸਮਾਣੇ ਭੇਜ ਦਿੱਤਾ ਤੇ ਇਕੱਲੇ ਹੀ ਸੰਢੋਰੇ ਰਹਿ ਗਏ। ਉਸਮਾਨ ਖਾਂ ਨੇ ਪੀਰ ਬੁੱਧੂ ਸ਼ਾਹ ਨੂੰ ਪਕੜ ਬੜੀ ਬੇਰਹਿਮੀ ਨਾਲ 21 ਮਾਰਚ 1704 ਈਸਵੀ ਨੂੰ ਟੁਕੜੇ-ਟੁਕੜੇ ਕਰ ਸ਼ਹੀਦ ਕਰ ਦਿੱਤਾ ਤੇ ਉਹਨਾਂ ਦੇ ਨਿਵਾਸ ਸਥਾਨ ਨੂੰ ਵੀ ਮਿੱਟੀ 'ਚ ਮਿਲਾ ਦਿੱਤਾ। ਇੱਕ ਹੋਰ ਵਿਚਾਰ ਅਨੁਸਾਰ ਪੀਰ ਨੂੰ ਉਸਮਾਨ ਖਾਂ ਨੇ ਜ਼ਿੰਦਾ ਹੀ ਜਲਾ ਦਿੱਤਾ ਸੀ। ਇਸ ਤਰ੍ਹਾਂ ਪੀਰ ਬੁੱਧੂ ਸ਼ਾਹ ਨੇ ਗੁਰੂ ਘਰ ਤੋਂ ਆਪਣੇ ਤਿੰਨ ਸਪੁੱਤਰਾਂ, ਅਨੇਕਾਂ ਮੁਰੀਦਾਂ ਤੇ ਆਪਣੀ ਕੁਰਬਾਨੀ ਦੇ ਸਿੱਖ ਇਤਿਹਾਸ ਵਿੱਚ ਮਾਣਯੋਗ ਥਾਂ ਪ੍ਰਾਪਤ ਕਰ ਲਈ ਹੈ।